ਬਾਰਡਰਾਂ ਤੋਂ ਕਦੀ ਵੀ ਗੋਲਾ ਜਾਂ ਬੰਬ ਜਾਂ ਕੋਈ ਹੋਰ ਚੀਜ਼ ਇੱਧਰ ਉੱਧਰ ਨਹੀਂ ਜਾ ਸਕਦੀ, ਯਾਨੀ ਕਿ ਰੋਕੀ ਜਾ ਸਕਦੀ ਹੈ ਜੇ ਸਰਕਾਰ ਆਹ ਕੰਮ ਕਰ ਲੇ। ਤੁਸੀਂ ਸਭ ਜਾਣਦੇ ਹੋ ਕਿ ਸਾਡੇ ਇੰਡੀਆ ਦੇ ਵਿੱਚ ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਕੁਝ ਅਖਬਾਰਾਂ, ਟੀਵੀਆਂ ਤੇ ਪ੍ਰਚਾਰ ਕਰਦੇ ਨੇ ਕਿ ਅਸੀਂ ਕਿਸੇ ਚੀਜ਼ ਦਾ ਵਸ਼ੀਕਰਨ ਕਰ ਲੈਂਦੇ ਹਾਂ, ਕਿਸੇ ਚੀਜ਼ ਨੂੰ ਵੱਸ 'ਚ ਕਰ ਲੈਂਦੇ ਹਾਂ, ਅਸੀਂ ਲੱਖਾਂ ਕਰੋੜਾਂ ਦੂਰ ਕਿਲੋਮੀਟਰ ਜਿਹੜੇ ਆ ਬੈਠੇ ਗ੍ਰਹਿ ਤੇ ਚਾਲ ਬਦਲ ਦਿੰਦੇ ਹਾਂ। ਤੁਸੀਂ ਹਰ ਰੋਜ਼ ਅਖਬਾਰਾਂ, ਮੀਡੀਏ 'ਚ ਪੜ੍ਹਦੇ ਹੋ, ਸਾਡਾ ਕੀਤਾ ਕਰਾਇਆ ਕੱਟਿਆ ਨਹੀਂ ਜਾ ਸਕਦਾ ਜਾਂ ਜੋ ਵੀ ਅਸੀਂ ਕਰ ਦਿੱਤਾ 100% ਹੋਵੇਗਾ। ਕਿਉਂ ਨਾ ਹੋਵੇ, ਜਿਹੜੇ ਹੁਣ ਬਾਰਡਰਾਂ ਦੇ ਉੱਪਰ ਜੇ ਜੰਗ ਲੱਗਦੀ ਆ ਤਾਂ ਅਜਿਹੇ ਲੋਕਾਂ ਨੂੰ, ਜਾਂ ਤੁਸੀਂ ਵੇਖ ਸਕਦੇ ਹੋ, ਅਜਿਹੇ ਲੋਕਾਂ ਨੂੰ ਚੁੱਕ ਕੇ ਉਹਨਾਂ ਸੜਕਾਂ ਤੇ, ਉਹਨਾਂ ਬਾਰਡਰਾਂ ਤੇ ਲਾ ਦਿੱਤਾ ਜਾਵੇ, ਜਿੱਥੇ ਉਹਨਾਂ ਨੂੰ ਕਿਹਾ ਜਾਵੇ ਕਿ ਭਾਈ ਤੁਸੀਂ ਹੁਣ ਆਪਣੀਆਂ ਸ਼ਕਤੀਆਂ ਦੇ ਨਾਲ, ਆਪਣੇ ਵਸ਼ੀਕਰਨ ਦੇ ਨਾਲ ਜਿਹੜਾ ਬੰਬ ਆਉਂਦਾ ਆ, ਗੋਲਾ ਆਉਂਦਾ ਆ, ਉਹਨੂੰ ਤੁਸੀਂ ਰੋਕੋ, ਉਹਨੂੰ ਵੱਸ 'ਚ ਕਰ ਲਓ। ਕਿਉਂਕਿ ਇਹ ਤੇ ਬਿਲਕੁਲ ਨੇੜੇ ਆਉਣਾ ਨਾ, ਕਿਲੋਮੀਟਰ ਦਾ 2 ਕਿਲੋਮੀਟਰ, 5 ਕਿਲੋਮੀਟਰ, 10 ਕਿਲੋਮੀਟਰ, 20 ਕਿਲੋਮੀਟਰ ਦੇ ਘੇਰੇ ਦੇ ਵਿੱਚ ਹੋਏਗਾ, ਤਾਂ ਇਹ ਤੇ ਇਹਨਾਂ ਨੂੰ ਜਲਦੀ ਵਸ਼ੀਕਰਨ ਕਰ ਸਕਦੇ ਨੇ। ਪਰ ਤੁਸੀਂ ਸਭ ਜਾਣਦੇ ਹੋ ਕਿ ਇਹ ਪਖੰਡੀ ਲੋਕ, ਇਹ ਠੱਗ ਲੋਕ, ਇਹ ਕੁਝ ਵੀ ਅਜਿਹਾ ਨਹੀਂ ਕਰਨਗੇ। ਇਹ ਲੋਕ ਹੁਣ ਆਪਣੇ ਘਰਾਂ 'ਚ ਵੜ ਜਾਣਗੇ, ਆਪਣੇ ਅੰਦਰਾਂ 'ਚ ਵੜ ਜਾਣਗੇ। ਕੋਈ ਕਿਸੇ ਦਾ ਰਾਸ਼ੀ ਫਲ, ਕੋਈ ਦੂਜਾ ਤੀਜਾ ਨਹੀਂ ਬੋਲਣਗੇ, ਟਾਈਮ ਲੰਘਾਉਣਗੇ ਕਿ ਟਾਈਮ ਲੰਘਣ ਤੋਂ ਬਾਅਦ ਅਸੀਂ ਦੁਬਾਰਾ ਫਿਰ ਲੋਕਾਂ ਦਾ ਆਰਥਿਕ, ਸਮਾਜਿਕ, ਰਾਜਨੀਤਿਕ ਤੌਰ ਤੇ ਲੁੱਟ ਖਸੁੱਟ ਕਰਨੀ ਸ਼ੁਰੂ ਕਰਾਂਗੇ। ਮੈਂ ਸਮਝਦਾ ਹਰੇਕ ਮਨੁੱਖ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਕਿ ਇਹ ਜਿਹੜੇ ਠੱਗ ਲੋਕ ਨੇ, ਇਹ ਸਾਡੇ ਲੋਕਾਂ ਦਾ ਬਹੁਤ ਸ਼ੋਸ਼ਣ ਕਰਦੇ ਨੇ। ਇਹਨਾਂ ਦੇ ਕੋਲ ਕੋਈ ਗੈਬੀ ਸ਼ਕਤੀ ਨਹੀਂ, ਕੋਈ ਇਹਨਾਂ ਕੋਲ ਤਾਕਤ ਨਹੀਂ, ਇਹ ਸਿਰਫ ਤਾਂ ਸਿਰਫ ਲੋਕਾਂ ਦੇ ਪੈਸੇ ਲੁੱਟ ਸਕਦੇ ਨੇ। ਹੁਣ ਕਿਉਂ ਨਾ ਹੋਵੇ ਇਹਨਾਂ ਨੂੰ ਬਾਰਡਰਾਂ ਤੇ ਖੜ੍ਹ ਕੇ ਇਹਨਾਂ ਕੋਲ ਧਾਗੇ ਬਣਾ ਦਿੱਤੇ ਜਾਣ, ਵੀ ਤੁਸੀਂ ਕਹਿ ਦਿੰਦੇ ਕਿੱਲ ਠੋਕ ਦਿਓ, ਧਾਗੇ ਲਾ ਦਿਓ, ਕਾਲੇ ਕੁੱਕੜ ਦੀ ਬਲੀ ਦੇ ਦਿਓ, ਕਾਲੇ ਬੱਕਰੇ ਦੀ ਬਲੀ ਦੇ ਦਿਓ। ਇਹਨਾਂ ਕੋਲ ਦਵਾਓ ਬੱਕਰੀਆਂ, ਇਹਨਾਂ ਨੂੰ ਖੜੋ ਬਾਰਡਰ ਦੇ ਉੱਪਰ ਤੇ ਉੱਥੇ ਇਹਨਾਂ ਨੂੰ ਕਹੋ ਵੀ ਹੁਣ ਕਰੋ ਵਸ਼ੀਕਰਨ, ਹੁਣ ਲੜੋ ਦੁਸ਼ਮਣ ਦੇ ਨਾਲ, ਕਰੋ ਆਪਣਾ ਜਿਹੜਾ ਜਾਦੂ ਮੰਤਰ ਮਾਰਨਾ ਮਾਰੋ ਤੇ ਸਾਨੂੰ ਪਤਾ ਲੱਗੇ ਕਿ ਤੁਹਾਡੇ ਜਾਦੂ ਮੰਤਰ ਵਿੱਚ ਕੁਛ ਹੈਗਾ। ਮੈਂ ਸਮਝਦਾ ਕਿ ਸਾਡੇ ਲੋਕਾਂ ਨੂੰ ਅਜਿਹੇ ਪਖੰਡੀਆਂ ਤੋਂ, ਅਜਿਹੇ ਜਿਹੜੇ ਡੋਲੀਆਂ ਖਿਡਾਉਂਦੇ ਨੇ, ਹੱਥ ਵੇਖਣ ਦਾ ਕੰਮ ਕਰਦੇ ਨੇ, ਪਖੰਡ ਰਚਦੇ ਨੇ, ਤਾਂਤਰਿਕ ਨੇ, ਉਹਨਾਂ ਤੋਂ ਸਾਡੇ ਲੋਕ ਬਚ ਜਾਣ ਤਾਂ ਇਹਦੇ ਵਿੱਚ ਹੀ ਉਹਨਾਂ ਦਾ ਭਲਾ ਹੋਏਗਾ। ਬਾਕੀ ਉਹਨਾਂ ਦੀ ਮਰਜ਼ੀ। ਜੇ ਆਪਾਂ ਏਡੀਆਂ ਵੱਡੀਆਂ ਮਸਲਿਆਂ ਤੋਂ ਕੁਝ ਸਿੱਖ ਨਹੀਂ ਸਕਦੇ ਤੇ ਜਿਨ੍ਹਾਂ ਨੇ ਆਪਣੀ ਆਰਥਿਕ ਲੁੱਟ ਖਸੁੱਟ ਕਰਾਉਣੀ, ਉਹਨਾਂ ਨੇ ਕਦੀ ਵੀ ਕੁਝ ਨਹੀਂ ਸਿੱਖਣਾ, ਕਿਉਂਕਿ ਇਹ ਗੱਲਾਂ ਹੁਣ ਤੁਹਾਡੇ ਸਾਹਮਣੇ ਆ। ਤੁਸੀਂ ਵੀ ਸਵਾਲ, ਉਹ ਲੋਕ ਵੀ ਸਵਾਲ ਕਰ ਸਕਦੇ ਨੇ ਜਿਹੜੇ ਲੋਕਾਂ ਦਾ ਸ਼ੋਸ਼ਣ ਹੋਇਆ, ਜਿਹੜੇ ਲੋਕ ਲੁੱਟੇ ਪੁੱਟੇ ਗਏ ਨੇ, ਜਿਨ੍ਹਾਂ ਲੋਕਾਂ ਨੂੰ ਪਖੰਡੀਆਂ ਲੋਕਾਂ ਨੇ ਚਾਹੇ ਕਿਸੇ ਵੀ ਤਰੀਕੇ ਨਾਲ ਲੁੱਟ ਲਿਆ ਹੋਵੇ। ਅੱਜ ਉਹਨਾਂ ਦੇ ਸਵਾਲ ਕਰਨੇ ਜਾਇਜ਼ ਆ ਕਿ ਆਓ ਨਿਕਲੋ, ਤੁਹਾਨੂੰ ਸੜਕਾਂ ਤੇ ਖੜ੍ਹੀਏ, ਤੁਹਾਨੂੰ ਬਾਰਡਰਾਂ ਤੇ ਖੜ੍ਹੀਏ ਤੇ ਉੱਥੇ ਆਪਣੀਆਂ ਸ਼ਕਤੀਆਂ ਵਿਖਾਓ। ਮੈਂ ਤੁਹਾਡਾ ਆਪਣਾ principal Bachittar Singh Tarsikka.